ਰੁਪਈਆਂ ਨੂੰ ਅੱਜ ਦੇਖਦਾ ਹੀ ਨਹੀਂ ਪਿਆ ਪਿੰਡੀ ਵਾਲਾ
ਉਹਨੂੰ ਓਏ
ਨਹੀਂ, ਰੁਪਈਏ ਤਾਂ ਬਾਈ ਸਾਨੂੰ ਚਾਹੀਦੇ ਅੱਜ। ਦੋ ਕਿੱਲੇ ਠੇਕੇ ਲਈ ਆ ਭੈਣ, ਠੇਕੇ ਦੇ ਅੱਸੀ ਹਜ਼ਾਰ ਨੂੰ ਭੈਣ ਸੱਠ ਹਜ਼ਾਰ ਦਾ ਝੋਨਾ ਨਿਕਲਿਆ।
ਛੇ ਹਜ਼ਾਰ ਹੀ ਆ, ਬਹੁਤ
ਬਹੁਤ ਹੈ।
ਉਹ ਪੂਰੇ ਕਰਕੇ ਨਹੀਂ ਦੇਣੇ।
ਹੁਣ ਫੜਾ ਦੇ ਕਦੋਂ।
ਲਿਖਾਈ ਉਹ ਕਰਾਊਗਾ।
ਨਹੀਂ
ਅਰੇ ਯਾਰ ਜਮਾ ਤਾਂ ਨਾ
ਉਹ ਫੜਾ ਦੇ ਹੁਣ।
ਨਹੀਂ ਭਰਾਵਾ,
ਮਾਰੋ ਯਾਰ ਜੱਗੀ, ਜਮਾ ਤਾਂ ਨਾ ਮਾਰੋ ਯਾਰ। ਪੰਜ ਸੌ ਨੇ ਠੋਕਦਾ, ਦੋ ਸੌ ਤੂੰ ਠੋਕੀ ਖੜਾ ਯਾਰ।
ਚੱਲ ਲਿਖਾਈ ਕਰਾ ਦੇ, ਲਿਖਾਈ ਲਿਖਾਈ ਲਿਖਾਈ।
ਮੈਂ ਵੀ ਅੰਬਾਲੇ ਜਾਣਾ।
ਨਹੀਂ ਫੇਰ ਕੀ ਹੋ ਗਿਆ? ਲੈ ਬਾਈ, ਮੈਂ ਕੋਈ ਜੇਬ ਚ ਤਾਂ ਨਹੀਂ ਪਾਲੇ।
ਛੇ ਹਜ਼ਾਰ ਹੀ ਆ।
ਬਾਰਾਂ ਤੇਰਾਂ ਕਿਲੋ ਵਜਣਾ ਯਾਰ,
ਮੁੱਲ ਤੇਰਾ ਗਲਤ ਨਹੀਂ
ਮੈਂ
ਹੋਰ ਕੀ ਹੈ?
ਹੈਗਾ, ਮੁੱਲ ਗਲਤ ਨਹੀਂ ਹੈਗਾ, ਚਾਹੇ ਸਾਰੀ ਪੰਚਾਇਤ ਨੂੰ ਦਿਖਾ ਲਾ, ਦੇਖ
ਨਹੀਂ ਬਾਈ, ਮੈਂ ਕੋਈ ਜੇਬ ਮੈਂ ਕੋਈ ਜੇਬ ਚ ਨਹੀਂ ਪਾਲੇ। ਮੈਂ ਜੇ
ਚੁੰਗਣਾ ਹੀ ਉਹਦੀ
ਲੈ ਇਹਨੂੰ।
ਜਾਂ ਤਾਂ ਮੈਂ ਜੇਬ ਚ ਪਾਲੇ ਨੇ,
ਮਾਂ ਉਹਦੀ
ਜੇਬ
ਮੋੜਦਾ ਨਹੀਂ ਫਿਰ ਤਾਂ ਤੂੰ ਆਖ ਮੇਰਾ ਭਰਾ।
ਵਾਲੀ ਮਾਂ ਕੋਲੇ ਜਾਊਂਗਾ ਨਹੀਂ ਜਾਊਂਗਾ ਹੈ ਵੀ?
ਜੇਬ 'ਚ ਸਪੱਠ ਵੀ ਰੱਖ ਲੈ, ਰੁਪਈਏ ਵੀ ਰੱਖ ਲੈ ਤੂੰ।
ਨਹੀਂ ਨਹੀਂ ਭਰਾਵਾ, ਹੁਣ ਤਾਂ ਕਿਵੇਂ ਹੋਊ?
ਉਹਦੀ ਮਾਂ ਉਹਦੀ ਮਾਂ ਨੇ ਤਾਂ ਚੁੰਗਣਾ, ਮਾਂ ਨੇ ਚੁੰਗਣਾ ਹੀ ਆ।
ਜਦੋਂ ਤੈਨੂੰ ਆ ਵੀ ਜ਼ਿਆਦਾ ਮਾਤਰ ਮੋੜਦਾ
ਕਿਵੇਂ ਹੋਊਗੀ ਮੇਰਾ? ਪਚੱਤਰ ਨੂੰ ਛੱਡ ਦੇ ਹੁਣ।
ਪਚੱਤਰ ਨੂੰ ਨਹੀਂ,
ਨਹੀਂ ਛੱਡਦੇ ਜੇ ਕਰਨਾ ਤਾਂ ਛੱਡ ਦੇ, ਇੱਕੋ ਹੀ
ਇੱਕੋ ਹੀ ਕਹਦੇ ਹਾਂ ਨਾ।
ਮੇਮਣੀ ਕਨੀ ਵੀ ਦੇਖ ਲੈ ਬਾਈ ਸਰਦਾਰਾ, ਮੇਮਣੀ ਕਨੀ ਵੀ
ਕਹਿ ਦੇ। ਮੇਵਣੀ ਨਹੀਂ, ਵੇਖ ਲਾ ਕਿੱਡੀ ਕਾ
ਸੱਤ ਹਜ਼ਾਰ ਦੀ
ਦੇਖ ਲੈ,
ਹੈ।
ਲਿਆ ਲਿਆ, ਸੱਤ ਹਜ਼ਾਰ ਦੀ ਲਿਆ ਲਿਆ।
ਮੇਮਣੀ ਕਨੀ ਵੀ ਦੇਖ ਲੈ।
ਲਿਖਾਈ ਇਹ ਕਰਾਊ ਛੇ ਹਜ਼ਾਰ ਲੈ
ਨਹੀਂ ਲਿਖਾਈ ਤਾਂ ਜੱਗੀ ਕਦੋਂ ਦਾ ਆਖੀ ਜਾਂਦਾ।
ਜਾਂ ਪੈਂਹਠ ਸੌ ਦੀ ਹੋ ਗਈ ਗੇਟ
ਨਾ ਯਾਰ, ਫੇਰ ਉਹੀ ਗੱਲ ਯਾਰ।
ਜਾ ਪਾ ਲਾ ਹੁਣ।
ਸੱਤ ਹਜ਼ਾਰ
ਆਪਣਾ ਆਪਣੀ ਆਪਣਾ ਆਪਣੀ
ਹੋ ਗਈ ਹੁਣ ਤੂੰ
ਉਹ
ਲਿਖਾਈ
ਠੀਕ ਆ।
ਨਵੇੜ ਯਾਰ ਕਿਸੇ ਦੇ, ਐਵੇਂ ਐਵੇਂ ਐਵੇਂ
ਸੱਤ ਵਾਲਾ ਵੀਹ ਹਜ਼ਾਰ।
ਉਹ ਲੈ ਜਾ,
ਲੈ ਫੜ।
ਗੁਰੂ ਤੇਰਾਂ ਕਿਲੋ ਜੀ,
ਚੱਲ ਕੋਈ ਨਾ,
ਓਏ ਓਏ ਚੱਲ ਫੜ ਯਾਰ।
ਓ ਯਾਰ, ਤੂੰ ਹੁਣ ਉਹਨੂੰ ਬਣਾਇਆ, ਹੁਣ ਤੂੰ ਪੈਸੇ ਫੜਾ, ਕੰਮ ਨਿਬੇੜ ਆਹੋ ਜੀ ਕੰਮ ਐਵੇਂ
ਉਹ ਲਿਖਾਈ ਕਰਾ ਦੀ ਸੌ ਦੀ ਮੇਰੀ ਇੱਕ
ਓਏ ਤੂੰ ਪੱਟਦਾ ਫੜ ਲਾ।
ਬੱਟ ਫੜੀ ਗਈ ਬਸ, ਉਹ ਕੰਮ ਨੇ।
ਸੌ ਦੀ ਲਿਖਾਈ ਕਰਾ ਦੀ।
ਚੱਲ
ਆਈ ਆਪੋ
ਜਾਂ ਪੈਸੇ ਖਰੇ, ਪੈਸੇ ਖਰੇ ਕਰ
ਲਓ ਜਾਂਦੀ ਜਾ, ਫੜੋ ਹੁਣ
ਪਏ ਹੋ ਗਏ ਖਰੇ ਹੋ ਗਏ।
ਨਹੀਂ, ਪੈਸੇ ਦਾ ਕੰਮ ਉਸ ਚੌੜ ਕਰ ਲਈ, ਲੱਖ ਕਰ ਲਈ।
ਪੈਸੇ ਦਾ ਪੈਸੇ।
ਠੀਕ
ਆ ਚੱਲੂ ਓਏ, ਸਲਾਮਾਂ ਦੀ ਕੱਢ
ਜਿਹੜੀਆਂ ਵੇਚੀਆਂ
ਆ ਕੱਢ। ਹਾਂ,
ਜਿੰਨੇ ਦੀ ਹੈਗੀ ਪਾ,
ਪਾ, ਤੂੰ ਪਾਉਣੇ ਆ। ਪੱਠ ਵਾਲਾ ਮੁੱਲ ਤਾਂ ਕਰਨਾ ਤੀ।
ਉਹ ਜਾਂਦਾ ਰਿਹਾ ਪੱਠ ਦੇ ਮੁੱਲ ਹੀ ਆ, ਬੱਕਰੀ ਘੋੜੇ ਜਿੱਡੇ ਆ
ਓ ਯਾਰ ਪੱਠ ਤੂੰ ਤੇ ਜੇ ਉਮੀਦ ਲੈਣਗਾ ਤੂੰ ਬੱਕਰੇ ਦਾ ਲਏਂਗਾ ਕਿ ਬੱਕਰੀ ਬੋਡੀ ਦਾ ਲਏਂਗਾ, ਇਹ ਦੱਸ।
ਭਾਈ ਆਏ ਕੱਢਦਾ ਵੱਟ
ਇਹ ਤੇ ਉਹਦਾ ਪੱਠ ਆ, ਕਿਹੜਾ ਬੱਕਰਾ।
ਚਾ ਉਹਦੇ ਨਾਲ ਨਾ ਮਿਲਾ ਦੀ, ਮੈਂ ਇਹਨੂੰ ਆ ਨਾ ਇਹ ਹਿਸਾਬ 'ਚ ਦੱਸੀ।
ਇਹ ਕਿੰਨੇ ਦੀ ਤਾਈ?
ਇਹ ਅੱਠ ਹਜ਼ਾਰ ਦਾ।
ਲੈ ਕਰਤੀ ਇਹਨੇ ਚਾਰ ਹਜ਼ਾਰ ਦੀ ਪਾ, ਚਾਰ ਹਜ਼ਾਰ
ਉਹ ਪੈਸੇ ਲੈ ਕੇ ਤੂੰ ਪਸ਼ੂ ਛੱਡ ਦਿੰਨਾ।
ਉਹੀ ਤਾਂ ਗੱਲ ਆ ਯਾਰ, ਮੈਂ ਹੁਣ ਕੀ ਕਰਾਂ?
ਦੀ ਪਾ,
ਨਹੀਂ ਤੇਰੇ ਮਾਮੇ ਨੂੰ ਫੋਨ ਕਰਦੇ ਫਿਰ।
ਉਹ ਕਿੱਧਰ ਗਈ ਪੱਠ?
ਚਾਰ ਦੀ ਠੀਕ ਹੈ ਅੰਗਰੇਜ਼।
ਆ ਖੜੀ ਫੜ ਲੈ ਖਾ ਯਾਰ।
ਮੈਨੂੰ ਤਾਂ ਇਹ ਨੀ ਪਤਾ ਕਿਹੜੀ ਕਿੱਥੇ ਕਿਉਂ ਵੀ ਕਿਹੜੀ ਕਿੱਥੇ ਫਿਰਦੀ ਆ, ਕਿਹੜੀ ਕਿੱਥੇ ਫਿਰਦੀ ਆ, ਮੈਂ ਤਾਂ ਆਪ ਦਾ ਪਤਾ ਨਹੀਂਗਾ ਕਿਹੜੀ ਵੀ।
ਆ ਖੜੀ ਲਾਈ ਓਏ, ਲਾਈ ਕਰਾਂ।
ਉਹ ਹੈ ਨਹੀਂ, ਲਿੱਸੀ ਆ ਬਾਈ।
ਉਹ ਜਿੰਨੇ ਦੇ ਹੈ
ਪੈਂਤੀ ਸੌ ਦੀ ਪਾ ਲਾ।
ਨਹੀਂ ਭਾਈ,
ਉਹ ਹੱਡੀ ਆ ਕੱਲੇ।
ਉਹ ਰਹਿ ਗਈਆਂ ਤਿੰਨ ਚਾਰ ਰਹਿ ਗਈਆਂ ਬਸ, ਪਾਉਣੇ ਆ ਤੇਰੇ ਅੰਗੇ ਬਸ।
ਉਹ ਪੱਠ ਪਾ ਲਿਓ ਗੱਡੀ 'ਚ।
ਪਾ ਲਓ, ਪਾ ਲਓ, ਫੜ ਲਓ।
ਇੱਕ ਆਪਣੀ ਡੱਬੀ ਪੱਠ ਦੀ ਪੱਠ ਰਹਿੰਦੀ ਆ, ਪਤਾ ਨੀ ਕਿੱਥੇ।
ਉਹ ਕੋਈ ਨਹੀਂ, ਪੱਟ ਇੱਥੇ ਫਿਰਦੀ ਉਹ।
ਆਪਾਂ ਤਿੰਨ ਵੇਚੀਆਂ,
ਬਾਈ ਦੇਵਾਂ ਪੈਸੇ? ਬਾਈ ਜੀ, ਸਰਦਾਰ ਜੀ,
ਓਏ ਉਹ ਫਿਰਦੀ ਆ, ਕੋਈ ਨਹੀਂ, ਉਹ ਫਿਰਦੀ ਪੱਟ।
ਇੱਕ ਉਹ ਕਾਲੀ ਵੇਚ ਯਾਰ ਬਾਈ,
ਉਹ ਲਿੱਸੀ ਆ ਕੱਲੇ, ਹੱਡੀ ਆ, ਘੁੱਟ ਤਾਂ ਲੈ ਮੜੀ ਜੀ।
ਓ ਯਾਰ ਪੂਰੇ ਦੀ ਕਰ ਅੰਗਰੇਜ਼, ਪੈਂਤੀਆਂ ਪੂੰਤੀਆਂ ਦੀ ਸਾਨੂੰ ਜਾਣ ਦੇ ਭਰਾਵਾ।
ਪੈਂਤੀ ਸੌ ਦਾ ਆਉਂਦਾ ਕਿੰਨੇ ਆ?
ਚੱਲ ਫੜ ਚਾਰ ਹਜ਼ਾਰ।
ਮੈਨੂੰ ਕਿਉਂ ਮਾਰੀ ਜਾਂਦੇ ਤੂੰ?
ਨਹੀਂ ਨਹੀਂ
ਉਹ ਲਿੱਸੀ ਆ, ਪੈਸੇ
ਹਾਂ ਇਹ ਕੀ ਦੇ ਵਿੱਚ ਯਾਰ
ਨਹੀਂ ਯਾਰ,
ਗੱਡੀ 'ਚ ਬਹਿ ਜੂਗੀ।
ਹੱਡੀਆਂ ਕੱਲੀਆਂ।
ਉਹ ਤਾਂ ਮੈਂ ਤੈਨੂੰ
ਇਹ ਹੁਣ ਤੂੰ ਇਧਰ ਗੱਲ ਸੁਣ ਜਾ,
ਬਾਈ ਅਸੀਂ ਇਕੱਲੇ ਦਸ ਵੀਹ ਨਗ ਨਹੀਂ ਪਾਉਣੇ, ਸੱਠ ਨਗ ਹੁੰਦੇ ਆ। ਸਾਹਮਣੇ ਖੜੀ ਆ ਗੱਡੀ,
ਉਹ ਤਾਂ ਭਰਾ ਮੇਰਿਆ
ਇੱਕੋ ਹੀ ਗੱਲ
ਦੋ ਛੱਤਾਂ ਭਰਦੀਆਂ। ਜਦੋਂ ਮਾਰ ਆਉਂਦਾ ਨਾ ਬਰੋਬਰ 'ਚ, ਭਾਈਆ ਪਸ਼ੂ ਜਾਨ ਵਾਲਾ ਬਹਿ ਜਾਂਦਾ ਥੱਲੇ।
ਹੈ ਤਾਂ ਮੈਂ ਤਾਂ ਇੱਥੋਂ ਵੱਡਾ, ਗੱਲ ਸੁਣੀ, ਮੈਂ ਤੈਨੂੰ ਚਾਚਾ ਆਖ ਦੇਣਾ। ਹੁਣ ਚਾਚਾ ਕਿਉਂ ਆ ਨਾ ਤੈਨੂੰ ਵੀ ਮਾੜਾ ਜਿਹਾ ਪੱਠਾ ਤਕੜਾ ਹੈ ਤੇ ਜੇ ਬੌਡੇ ਨੂੰ
ਹੈਲੋ।
ਆ ਵੀ ਦਾੜੀ ਆ, ਦਾੜੀ ਆ, ਦਾੜੀ ਵੱਡੀ ਆ ਪੁੱਤ।
ਚਾਚਾ ਆਖੂੰਗਾ, ਹਾਂ ਬੌਡੇ ਨੂੰ ਚਾਚਾ ਆਖੂੰ ਤੇ ਤਾਇਆ ਬਣੂ। ਜਾ ਨਾ ਫਸਾਈ ਦੇ ਬਸ।
ਓ ਫੜ।
ਦੇਖ ਗੋਲੀ ਮੈਂ ਤਾਂ ਚਿੱਟੀ ਜਿਹੜੀ ਅੱਧੀ ਆ ਨਾ ਵਿੱਚ,
ਐ ਕਿ ਇਹਦੀ ਪੱਟ ਕਿੱਥੇ
ਆ ਫੜ ਪਏ ਇਹਦੇ
ਓਏ
ਗਈ?
ਹੁਣ ਕੁੱਟ ਕੇ ਦੇ ਸਾਰੀ।
ਹੈਗੀ ਪੱਟ ਫਿਰਦੀ ਇਹਦੇ ਨਾਲ ਆ ਪਏ ਫੜ ਫੜ, ਬੋਡੀ ਦੇ ਹੁੰਦੇ ਆ।
ਨਹੀਂ ਹੋਣੀ, ਨਹੀਂ।
ਉਹ ਬਾਈ ਜੀ, ਕੀ ਹੋਇਆ?
ਉਹ ਨਹੀਂ ਦੇਣੀ, ਉਹ ਨਹੀਂ ਦੇਣੀ, ਕੁੱਟ ਕੇ ਦੇ।
ਕਰੂੰਗਾ, ਫੜ ਤਾਂ ਲੈ, ਗਿਣ ਕਿੰਨੇ ਆ।
ਕੱਲੀ ਚਿੱਟੀ ਕੁੱਟ ਕੇ।
ਇਹ ਦੰਦ ਪੱਟਣ ਦਾ ਕੋਈ ਚੱਕਰ ਨਹੀਂ।
ਉਹ ਸੈੱਟ ਆ, ਲੈ ਲਾ।
ਪਟਲਾ ਪਟਲਾ, ਇਹਨਾਂ ਇਹਨਾਂ ਦਾ ਸੌਦਾ ਨਹੀਂ ਹੈਗਾ।
ਚਾਰ ਹਜ਼ਾਰ
ਹੁਣ ਫਿਰ ਕੀ ਕਸਰ ਹੈਗੀ?
ਪਟਲਾ ਖੋਲ ਕੇ ਦੇਖ ਤੂੰ।
ਹਾਂ,
ਬਾਜ- ਬਾਜੂਗਾ ਨਹੀਂ ਯਾਰ, ਉਹਦੇ ਨਹੀਂ ਤਾਂ ਵੇਖ ਲੈ ਕਮਲਿਆ।
ਹੂੰ ਨਹੀਂ।
ਬੱਕਰੀ ਦੇਖ ਲੈ, ਉਹਨੇ ਪੰਜ ਸੌ ਪਾਤਾ, ਮੈਂ ਬੋਲਿਆ ਨਹੀਂ, ਸਾਹ ਵੀ ਨਹੀਂ ਭਰਿਆ ਇੱਕ ਵਾਰ ਵੀ।
ਚਲੋ ਉਹਦਾ ਯਾਰ ਹਾਂ
ਛੱਡੀ ਮੜੀ ਪਈ ਆ ਬੱਕਰੀ।
ਲਓ,
ਵਪਾਰੀ ਕੰਨੀ ਵੇਖ ਲਿਆ ਕਰੋ ਮਾੜਾ।
ਚਲੋ ਲਾ ਲੈ ਲੈ ਲੈ
ਇਹਨਾਂ ਤਾਂ ਜੇਬ ਚ ਪਾ ਲਾ।
ਹੈਲੋ, ਆ ਦੇ ਦੀ ਬੱਕਰੀ ਫੜ।
ਹਲੋ, ਇਹਨਾਂ ਦੀ ਅੱਗ ਨਹੀਂ ਪੈਸੇ।
ਹਾਂ। ਭਰਾਵਾ ਇਹਨਾਂ ਪਿਆ ਉਹਦੇ ਪੈਸੇ ਦਾ ਕੰਮ ਆਪਣੇ
ਚਾਰ
ਲਿਖਾਈ ਪਾ ਦੀ, ਲਿਖਾਈ ਇਹ ਕਰਾ ਦੂ ਬਸ।
ਅੱਠ। ਨਹੀਂ ਆ ਭਰਾਵਾ, ਹੋਣੀ ਕਿਹੜੇ ਹਿਸਾਬ ਨਾਲ ਯਾਰ?
ਹੁਣ ਕਿਵੇਂ ਹੋਰ ਯਾਰ, ਪਾਠ ਨਾ ਕਿਵੇਂ ਰਲਾਈ ਨਾ, ਪੈਂਹਠ ਸੌ ਤੇ ਪੱਟ
ਉਹ ਬਾਈ ਰਾਤ
ਚਾਰ ਹਜ਼ਾਰ ਦਾ ਤਾਂ ਬੱਕਰਾ ਵੀ ਨੀ
ਦਿੱਤੀ ਆ।
ਦਿਨ ਦਾ ਫਰਕ ਹੈ, ਰਾਤ ਦਿਨ ਦਾ,
ਮੇਮਣਾ ਵੀ ਨੀ ਬਣਾਉਂਦਾ ਕੋਈ, ਐਡਾ
ਨਹੀਂ ਭਰਾ,
ਰਾਤ
ਮੇਮਣਾ ਨੀ ਚਾਰ।
ਉਹ ਮੇਮਣਾ ਲੈ ਲੈ, ਮੇਮਣੇ ਦੇ ਪੈਸੇ ਦੇ
ਦਿਨ ਦਾ ਫਰਕ ਹੈ ਪੱਠ ਨਾਲੋਂ।
ਚਾਚਾ ਪਾਪੜੀਆ ਦੇ ਦੇ
ਦਾਂਗੇ, ਬੋਡੀ ਦੇ ਨਹੀਂ ਦਿੰਦੇ।
ਹਾਂ,
ਦੇ ਦੇ ਮੰਨ ਜਾ, ਹੈ ਨਹੀਂ ਕੰਮ ਨੂੰ।
ਆ ਦੇ ਯਾਰ, ਆਪਣਾ ਆਪਣਾ ਛੱਡੀ ਛੱਡੀ ਯਾਰ,
ਸਪਲਾਈ ਵਾਲਾ ਨਾ ਗੁਰੂ ਕੀ ਕਰੀਏ।
ਆ ਜਾ ਬੱਕਰੀ।
ਆ ਲੈ ਆਪਣਾ ਆਪਣੀ ਲਿਖਾਈ ਹੋ ਗਈ।
ਮਾਰੀ ਖੜਿਆ ਗੁਰੂ, ਪਤਾ ਜੀ ਕਰ ਲੈ ਕਰ।
ਲੈ ਲੈਂਦਾ ਹੈਗਾ ਪਹਿਲਾਂ ਭੈਣ।
ਓਏ ਇਹਦੇ ਕਰਾ ਯਾਰ ਕਰਾਏ ਇਧਰ ਆ।
ਫੜ ਫੜ, ਆ ਵੀ ਹੋ ਗਈ ਬਸ। ਕਿੱਧਰ ਗਿਆ ਜੱਗੂ? ਇਹ ਤਾਂ ਇੱਥੋਂ ਨਹੀਂ ਹੁੰਦੀ, ਮੈਂ ਕਰਕੇ ਦਿੰਦਾ ਤੈਨੂੰ।
ਕਰੋ ਜਵਾਬ ਮੈਂ ਲਵਾਂ।
ਨੌ ਪੰਤਾਲੀ ਸੌ ਹੋ ਗਿਆ ਜੀ।
ਲਿਖਾਈ ਆਪਣਾ
ਆ ਫੜ ਇਹ ਆਪਣੀਆਂ ਹੁਣ ਐ ਕਰ।
ਉਹਦੀ ਇਹ ਕਰਾਊਗਾ।
ਪਹਿਲਾਂ ਸਾਨੂੰ ਇਕੱਠੀਆਂ ਕਰ
ਕਰ ਲੋ, ਕਰ ਲੋ,
ਇਕੱਠੀਆਂ ਹੋ ਜਾਣਗੀਆਂ ਬਾਅਦ ਤੂੰ ਇਹ ਨਵੇੜ ਯਾਰ ਪਹਿਲਾਂ,
ਬਾਈ, ਜਿਹੜੀਆਂ ਤੇਰੇ
ਕਰ ਲੋ,
ਉਹ ਬਾਅਦ ਚ ਕਰਾਂਗੇ ਇਕੱਠੀਆਂ।
ਵੇਚਣੀਆਂ ਉਹ ਆਪਦੀਆਂ ਫੜ ਲਓ,
ਉਹ ਤੂੰ ਇਹਨੂੰ ਨਵੇੜ।
ਕਰ ਲਾ ਤੂੰ ਨਿਬੇੜ ਕਰਾਂ।
ਮੁੜ ਕੇ ਸਾਡੇ ਤਾਲੇ ਹੋਏ ਫਿਰੋ।
ਇਹਦੇ ਮਗਰ ਇਹ ਐ ਮੰਗਿਆ
ਨਹੀਂ ਆ ਤੇ ਆ ਤਿੰਨੇ ਹੀ ਆ
ਨਹੀਂ ਨਹੀਂ, ਇਹਦੇ ਮਗਰ ਇੱਕ ਹੋਰ ਆ। ਤਿੰਨੇ ਤਿੰਨੇ ਰਹਿ ਗਈਆਂ।
ਨਹੀਂ, ਇਹਦਾ ਕਿਵੇਂ ਪੈਸੇ ਮੰਗੇ ਸੀ? ਮੈਨੂੰ ਇਹਦਾ ਨਹੀਂ ਪਤਾ। ਮਗਰ ਦਿੱਤਾ ਸੀ ਬੱਚਾ, ਬੱਚਾ ਮਗਰ ਕਿਉਂ ਕੱਲੀ?
ਮੂੰਹ ਨਾ ਕੁਛ ਨੀ ਗਾ, ਕੁਛ ਨੀ ਗਾ, ਤੂੰ ਵਾਲੀ ਬੱਕਰੀ ਆ, ਦੋ ਟਿੱਕ ਮਹੀਨੇ ਦੀ ਸਵਾ ਦੋਵਾਂ ਦੀ।
ਅੱਛਾ, ਹਾਂ ਵੀ ਆ ਕਿਹੜਾ ਮੰਗਦਾ ਸੀ?
ਇਹ ਤਾਂ ਬਾਈ ਹੋਰੀ ਇੱਥੇ ਹੋਰ ਸੀ।
ਤੇ ਉਹਨਾਂ ਚੀਜ਼ ਮਹਿੰਗੀ ਹੈ।
ਇਹ ਵੀ ਇੱਕ ਤਾਂ ਪੱਠ ਲਿਆ ਫੜ ਕੇ
ਕਾਇ ਨਾਗ ਸੀ ਸਾਰੇ ਤੇਰੇ?
ਨਾ ਪਤਾ ਨੀ।
ਨਹੀਂ।